ਅਮਰੀਕੀ ਰਾਸ਼ਟਰਪਤੀ donald trump ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਯੂਰਪੀ ਸੰਘ ਅਤੇ ਕੈਨੇਡਾ ਸਾਂਝੇ ਤੌਰ ਤੇ ਅਮਰੀਕਾ ਨੂੰ ਆਰਥਿਕ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਤੇ ਮੌਜੂਦਾ ਟੈਕਸਾਂ ਤੋਂ ਕਿਤੇ ਜ਼ਿਆਦਾ ਭਾਰੀ ਟੈਰਿਫ ਲਗਾਏ ਜਾ ਸਕਦੇ ਨੇ। ਟਰੰਪ ਨੇ ਬਿਆਨ ਆਪਣੇ social media platform Truth Social ਤੇ ਦਿੱਤਾ, ਜਿਸ 'ਚ ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਅਮਰੀਕਾ ਦੇ ਸਰਵੋਤਮ ਹਿੱਤਾਂ ਦੀ ਰੱਖਿਆ ਲਈ ਹਰ ਕਦਮ ਚੁੱਕਣਗੇ। ਟਰੰਪ ਨੇ ਕਿਹਾ, ਜੇਕਰ ਯੂਰਪੀ ਸੰਘ ਅਤੇ ਕੈਨੇਡਾ ਸੰਯੁਕਤ ਰਾਜ ਨੂੰ ਨੁਕਸਾਨ ਪਹੁੰਚਾਉਣ ਲਈ ਮਿਲ ਕੇ ਕੰਮ ਕਰਦੇ ਨੇ, ਤਾਂ ਅਸੀਂ ਉਹਨਾਂ ਤੇ ਮੌਜੂਦਾ ਸਹਿਮਤੀ ਨਾਲੋਂ ਵੀ ਭਾਰੀ ਟੈਰਿਫ ਲਗਾਵਾਂਗੇ। ਇਹ ਅਮਰੀਕਾ ਦੇ ਵਪਾਰਕ ਭਾਈਵਾਲਾਂ ਨਾਲ ਸਾਡੇ ਸਬੰਧਾਂ ਦੀ ਰੱਖਿਆ ਲਈ ਜ਼ਰੂਰੀ ਕਦਮ ਹੈ। ਬੁੱਧਵਾਰ ਨੂੰ ਟਰੰਪ ਪ੍ਰਸ਼ਾਸਨ ਨੇ ਆਯਾਤ ਵਾਹਨਾਂ ਤੇ 25% ਟੈਰਿਫ ਦੀ ਘੋਸ਼ਣਾ ਕੀਤੀ, ਜਿਸ ਨਾਲ ਗਲੋਬਲ ਵਪਾਰ ਵਿਘਨ ਅਤੇ ਅਮਰੀਕਾ ਦੇ ਪ੍ਰਮੁੱਖ ਸਹਿਯੋਗੀਆਂ ਤੋਂ ਵਿਰੋਧ ਪ੍ਰਦਰਸ਼ਨ ਹੋਏ। ਇਹ ਕਦਮ ਅਮਰੀਕਾ ਦੇ ਵਪਾਰ ਘਾਟੇ ਨੂੰ ਘਟਾਉਣ ਲਈ ਟਰੰਪ ਦੁਆਰਾ ਇੱਕ ਹੋਰ ਕੋਸ਼ਿਸ਼ ਜਾਪਦਾ, ਪਰ ਇਸ ਦੇ ਨਤੀਜੇ ਵਜੋਂ ਵਪਾਰ ਯੁੱਧ ਅਤੇ ਵਪਾਰਕ ਤਣਾਅ ਵਿੱਚ ਵਾਧਾ ਹੋ ਸਕਦਾ। ਯੂਰਪੀਅਨ ਕਮਿਸ਼ਨ ਦੇ ਪ੍ਰਧਾਨ ਉਰਸੁਲਾ ਵਾਨ ਡੇਰ ਲੇਅਨ ਨੇ ਇਸ ਫੈਸਲੇ ਦੀ ਆਲੋਚਨਾ ਕੀਤੀ, ਇਸ ਨੂੰ ਕਾਰੋਬਾਰ ਲਈ ਨਕਾਰਾਤਮਕ ਅਤੇ ਖਪਤਕਾਰਾਂ ਲਈ ਹੋਰ ਵੀ ਨੁਕਸਾਨਦੇਹ ਕਿਹਾ। ਉਹਨਾਂ ਕਿਹਾ ਕਿ ਕਦਮ ਵਿਸ਼ਵ ਵਪਾਰ ਦੇ ਨਿਯਮਾਂ ਅਤੇ ਵਿਵਸਥਾ ਨੂੰ ਕਮਜ਼ੋਰ ਕਰ ਸਕਦਾ। ਕੈਨੇਡੀਅਨ ਪ੍ਰਧਾਨ ਮੰਤਰੀ mark carney ਨੇ ਵੀ ਟਰੰਪ ਦੇ ਫੈਸਲੇ ਦੀ ਸਖਤ ਨਿੰਦਾ ਕਰਦੇ ਹੋਏ ਇਸ ਨੂੰ ਕੈਨੇਡੀਅਨ ਕਾਮਿਆਂ ਤੇ ਸਿੱਧਾ ਹਮਲਾ ਕਰਾਰ ਦਿੱਤਾ। ਉਹਨਾਂ ਸਪਸ਼ਟ ਕੀਤਾ ਕਿ ਕੈਨੇਡਾ ਅਜਿਹੇ ਟੈਰਿਫਾਂ ਵਿਰੁੱਧ ਜਵਾਬੀ ਕਦਮ ਚੁੱਕਣ ਬਾਰੇ ਵਿਚਾਰ ਕਰ ਰਿਹਾ ਤੇ ਉਹ ਇਸ ਸੰਬੰਧੀ ਗੰਭੀਰਤਾ ਨਾਲ ਰਣਨੀਤੀ ਬਣਾ ਰਹੇ ਨੇ। ਇਹ ਨਵੇਂ ਟੈਰਿਫ 3 ਅਪ੍ਰੈਲ ਤੋਂ ਲਾਗੂ ਹੋਣਗੇ ਅਤੇ ਟਰੰਪ ਨੇ ਆਪਣੀ ਯੋਜਨਾ ਦਾ ਵੀ ਖੁਲਾਸਾ ਕੀਤਾ ਕਿ ਉਹ ਖਾਸ ਤੌਰ ਤੇ ਅਮਰੀਕਾ ਦੇ ਵਪਾਰ ਘਾਟੇ ਲਈ ਜ਼ਿੰਮੇਵਾਰ ਦੇਸ਼ਾਂ ਤੇ ਜਵਾਬੀ ਟੈਰਿਫ ਲਗਾਉਣ ਦਾ ਇਰਾਦਾ ਰੱਖਦਾ। ਨਵੇਂ ਟੈਰਿਫ ਸਟੀਲ ਅਤੇ ਐਲੂਮੀਨੀਅਮ ਤੋਂ ਇਲਾਵਾ, ਜੋ ਪਹਿਲਾਂ ਹੀ ਟੈਰਿਫ ਦੇ ਨਾਲ ਮਾਰਿਆ ਜਾ ਚੁੱਕਾ, ਅਤੇ ਚੀਨ, ਕੈਨੇਡਾ ਅਤੇ ਮੈਕਸੀਕੋ ਵਰਗੇ ਅਮਰੀਕਾ ਦੇ ਭਾਈਵਾਲ ਦੇਸ਼ਾਂ ਤੋਂ ਆਉਣ ਵਾਲੀਆਂ ਵਸਤਾਂ ਤੇ ਲਾਗੂ ਹੋਵੇਗਾ। ਇਹ ਫੈਸਲਾ ਨਾ ਸਿਰਫ ਵਿਸ਼ਵ ਵਪਾਰ ਪ੍ਰਣਾਲੀ ਨੂੰ ਪ੍ਰਭਾਵਿਤ ਕਰ ਸਕਦਾ, ਸਗੋਂ ਇਸ ਨਾਲ ਅਮਰੀਕੀ ਅਤੇ ਗਲੋਬਲ ਖਪਤਕਾਰਾਂ ਤੇ ਦਬਾਅ ਵੀ ਵੱਧ ਸਕਦਾ, ਕਿਉਂਕਿ ਇਹਨਾਂ ਟੈਰਿਫਾਂ ਕਾਰਨ ਵਸਤੂਆਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕੀ ਰਾਸ਼ਟਰਪਤੀ donald trump ਨੇ ਅਮਰੀਕਾ ਵਿੱਚ ਆਯਾਤ ਹੋਣ ਵਾਲੇ ਵਾਹਨਾਂ ਤੇ 25% ਟੈਰਿਫ ਠੋਕਣ ਦਾ ਐਲਾਨ ਕੀਤਾ। 3 ਅਪ੍ਰੈਲ ਤੋਂ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਬਣੇ ਹੋਏ ਵਾਹਨਾਂ ਤੇ ਇਹ ਨਵਾਂ 25% ਟੈਰਿਫ ਲਾਗੂ ਹੋਵੇਗਾ ਅਤੇ ਕੁਝ ਹਫ਼ਤਿਆਂ ਦੇ ਅੰਦਰ ਹੋਰ ਪੁਰਜ਼ਿਆਂ ਤੇ ਅਤੇ ਸ਼ਾਇਦ ਫਿਰ ਸਾਰੇ ਪੁਰਜ਼ਿਆਂ ਤੇ ਲਾਗੂ ਹੋ ਸਕਦਾ। ਟਰੰਪ ਵੱਲੋਂ ਐਲਾਨੇ ਗਏ ਟੈਰਿਫਾਂ ਵਿੱਚੋਂ ਇਹ ਨਵਾਂ ਟੈਰਿਫ ਸ਼ਾਇਦ ਸਭ ਤੋਂ ਮਾਰੂ ਸਾਬਿਤ ਹੋ ਸਕਦਾ। ਇਹ ਟੈਰਿਫ ਕੈਨੇਡਾ ਦੇ ਆਟੋ ਉਦਯੋਗ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੇ ਨੇ, ਕਿਉਂਕਿ ਲੱਖਾਂ ਕੈਨੇਡੀਅਨਸ ਦੀਆਂ ਨੌਕਰੀਆਂ ਆਟੋ ਸੈਕਟਰ ਨਾਲ ਜੁੜੀਆਂ ਹੋਈਆਂ ਨੇ। ਕੈਨੇਡਾ ਵਿੱਚ ਆਟੋ ਨਿਰਮਾਣ ਸਭ ਤੋਂ ਵੱਡਾ ਨਿਰਮਾਣ ਉਦਯੋਗ ਹੈ ਅਤੇ ਤੇਲ ਤੋਂ ਬਾਅਦ ਅਮਰੀਕਾ ਦਾ ਸਭ ਤੋਂ ਵੱਡਾ ਨਿਰਯਾਤ ਸਰੋਤ ਹੈ। ਟਰੰਪ ਦਾ ਉਦੇਸ਼ ਸਪਸ਼ਟ ਹੈ, ਅਮਰੀਕਾ ਨੂੰ ਨਿਰਯਾਤ ਕਰਨ ਵਾਲੀਆਂ ਕੰਪਨੀਆਂ ਦਾ ਜੀਵਨ ਇੰਨਾ ਔਖਾ ਕਰੋ ਕਿ ਅਮਰੀਕਾ ਵਿੱਚ ਜਾ ਕੇ ਉਤਪਾਦਨ ਕਰਨ ਲਈ ਮਜਬੂਰ ਹੋ ਜਾਣ। ਟਰੰਪ ਨੇ ਕਿਹਾ, ਅਸੀਂ ਇਹ ਕਹਿੰਦੇ ਹਾਂ, ਇਹ ਸਭ ਕਰ ਰਹੇ ਹਾਂ ਕਿ ਜਦੋਂ ਤੱਕ ਤੁਸੀਂ ਇੱਥੇ ਨਹੀਂ ਬਣਾਉਂਦੇ, ਤੁਸੀਂ ਅੰਦਰ ਨਹੀਂ ਆ ਸਕਦੇ। ਉਹਨਾਂ ਦੀ ਇਹ ਨੀਤੀ ਕੈਨੇਡਾ ਅਮਰੀਕਾ ਆਟੋਮੋਬਾਈਲ ਮੁਕਤ ਵਪਾਰ ਦੇ ਦਹਾਕਿਆਂ ਪੁਰਾਣੇ ਯੁੱਗ ਦੇ ਅੰਤ ਨੂੰ ਦਰਸਾਉਂਦੀ ਹੈ। ਅਸਲ ਵਿੱਚ ਟਰੰਪ ਉਹਨਾਂ ਟੈਰਿਫਾਂ ਤੋਂ ਵੀ ਉੱਚੇ ਟੈਰਿਫ ਲਾਗੂ ਕਰ ਰਹੇ ਨੇ ਜੋ 1965 ਆਟੋ ਪੈਕਟ ਨਵੀਂ ਵਿੰਡੋ ਤੋਂ ਪਹਿਲਾਂ ਮੌਜੂਦ ਸਨ। ਆਟੋਮੋਬਾਈਲ ਨਿਸ਼ਚਿਤ ਤੌਰ ਤੇ ਸਭ ਤੋਂ ਲਾਭਕਾਰੀ ਉਤਪਾਦ ਹੈ ਜੋ ਕੈਨੇਡਾ ਦੁਨੀਆ ਭਰ ਵਿੱਚ ਵੇਚਦਾ। ਇਸ ਕਰਕੇ ਨਵੇਂ ਟੈਰਿਫ ਟਰੰਪ ਵੱਲੋਂ ਲਗਾਏ ਹੋਏ ਹੋਰ ਵਪਾਰਕ ਖਤਰੇ ਜਿਵੇਂ 10% ਊਰਜਾ ਟੈਕਸ ਅਤੇ 25% ਸਟੀਲ ਤੇ ਐਲੂਮੀਨੀਅਮ ਟੈਰਿਫ ਨਾਲੋਂ ਵੀ ਵਧੇਰੇ ਪ੍ਰਭਾਵਸ਼ਾਲੀ ਹੋ ਸਕਦੇ ਨੇ।